ਮੋਹਾਲੀ ਦੇ ਫੇਸ ਦਸ 'ਚ ਵੱਡੀ ਵਾਰਦਾਤ ਹੋਈ ਹੈ। ਜੀ ਹਾਂ, ਇੱਥੇ ਦਿਨ ਦਿਹਾੜੇ ਗਨ ਪੁਆਇੰਟ ਤੇ ਇੱਕ ਜੁਐਲਰੀ ਸ਼ਾਪ ਨੂੰ ਲੁੱਟਿਆ ਗਿਆ ਹੈ। ਇੱਥੇ ਮੁਲਜ਼ਮ ਦਿਨ ਦਿਹਾੜੇ ਪੰਦਰਾਂ ਲੱਖ ਦੇ ਕਰੀਬ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ ਨੇ। ਜੀ ਹਾਂ, ਇਹ ਤਸਵੀਰਾਂ ਮੋਹਾਲੀ ਦੇ ਫੇਸ ਦਸ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਦਿਨ ਦਿਹਾੜੇ ਦੋ ਬਦਮਾਸ਼ਾਂ ਦੇ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਲੁੱਟੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਦਮਾਸ਼ ਪੰਦਰਾਂ ਲੱਖ ਦੇ ਕਰੀਬ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ ਨੇ। ਇਸ ਵਾਰਦਾਤ ਨੂੰ ਦੁਪਹਿਰ ਦੇ ਸਮੇਂ ਅੰਜਾਮ ਦਿੱਤਾ ਗਿਆ ਅਤੇ ਪੂਰੀ ਵਾਰਦਾਤ cctv ਕੈਮਰਿਆਂ 'ਚ ਕੈਦ ਹੋ ਗਈ।
ਬਹੁਤ ਵੱਡੀ ਘਟਨਾ, ਕੋਈ ਛੋਟੀ ਘਟਨਾ ਨਹੀਂ। ਐਡੇ ਵੱਡੀ ਐਡਾ ਵੱਡਾ ਸਿਟੀ ਹੋਵੇ ਪੰਜਾਬ ਦੀ, ਜਿਹੜੀ ਇਹ ਸਭ ਤੋਂ ਵੱਡੀ ਧੜਕਣ ਹੋਵੇ, ਅੱਜ ਮੋਹਾਲੀ ਸ਼ਹਿਰ ਹੈ, ਇਹਦੇ ਵਿੱਚ ਲੁੱਟ ਹੋ ਜਾਣੀ ਕੋਈ ਛੋਟੀ ਗੱਲ ਤਾਂ ਨਹੀਂ, ਬਹੁਤ ਵੱਡੀ ਗੱਲ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਹੁਣ ਵੀ ਨਾ ਜਾਗਿਆ ਤੇ ਫਿਰ ਅੱਗੇ ਕੀ ਜਾਗੂਗਾ?